ਬੋਲੋ ਜੀ ਵਾਹਿਗੁਰੂ ਇੱਕ ਓ ਅੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਕਬਕਤੀ ਜੀ ਸਹਾਇ ਵਾਹਿ ਸ੍ਰੀ ਕਬਕਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਪਗੋਤੀ ਸਮਰਪੇ ਗੁਰੂ ਨਾਨਕ ਲਈ ਤੇ ਆਏ ਫਿਰ ਅੰਮ੍ਰਿਤ ਗੁਰਤੇ ਅਮਰਦਾਸ ਰਾਮਦਾਸ ਜੀ ਦੀ ਸਹਾਇ ਅਰਜੁਨ ਹਰਗੋਬਿੰਦ ਨਉ ਸਮਰਾਉ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਕੋ ਆਈਐ ਜਿਸ ਰਿਠੈ ਸਬਦ ਪਜਾਏ ਤੇਗ ਬਹਾਦਰ ਸਮਰੇਐ ਪਰ ਨੋਲ ਦੇ ਆਵੇ ਤਾਏ ਸਭ ਥਾਈ ਹੋਇ ਸਹਾਏ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਇ ਸਹਾਏ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਜੀ ਕਾ ਧਿਆਨ ਤਰਕੇ ਬੋਲੋ ਜੀ ਵਾਹਿਗੁਰੂ ਪੰਜਾ ਪਿਆਰੀਆਂ ਚੋਹਾਂ ਸਾਹਿਬ ਜਾਦਿਆਂ ਚਾਲੀ ਮੁਕਤਿਆਂ ਹਟਕੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕੇ ਆ ਦੇਖ ਚਲਾਈ ਤੇਗ ਬਾਹੀ ਦੇਖ ਕੇ ਅਣਖੀ ਤੀਤਾਤਨਾ ਪਿਆਰੀਆਂ ਸੱਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਜਨਾਬ ਸਿੰਘਾਂ ਸਿੰਘਣੀਆਂ ਨੇ ਧਰਮ ਹੀਬ ਸੀਸ ਦਿੱਤੇ ਬੰਦ ਬੰਦ ਕਟਵਾਏ ਫੋਪਰੀਆਂ ਲੋਹਾਈਆਂ ਚਰਖੀਆਂ ਤੇ ਚੜ੍ਹੇ ਆਰਿਆਂ ਨਾਲ ਚਰਾਈ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ ਤੇ ਨਾਲ ਸਮੂਹ ਸ਼ਹੀਦਾਂ ਸਿੰਘਾਂ ਜੀ ਕੀ ਪਵਿੱਤਰ ਖਾਲਸਾ ਕਮਾਈ ਜੀਤਾ ਧੰਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਪੰਜਾ ਤਖਤਾਂ ਸਤਿਵਾਂ ਦੀਆਂ ਜੀ ਕਾ ਧੰਨ ਧਰ ਕੇ ਬੋਲੋ ਜੀ ਵਾਹਿਗੁਰੂ ਸੇ ਨਿਵਾਣੀ ਦੇ ਮਾਨ ਸਤਿਗੁਰੂ ਜੀ ਨੇਤਾ ਨਹੀਂ ਹੁੰਦੇ ਤਾਂ ਹਨ ਨੇ ਉਠੀ ਹੁੰਦੀ ਓਟ ਨੇ ਆਸਰੀ ਹੁੰਦੇ ਆਸਰਾ ਸੱਚੇ ਪਿਤਾ 바 ਗੁਰੂ ਜੀ ਧੰਨ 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 ਤਖਤ ਚਬਰ ਸ਼ਤਰ ਦੇ ਮਾਲਿਕ ਹਾਜ਼ਰ ਨਾਜ਼ਰ ਗੁਰਤਾ ਗਦੀ ਤੇ ਸੁਭਾਏ ਮਾਨ ਪਤਿਤ ਪਾਵਨ করুণਾ ਨਿਧਾਨ ਜਿਨ ਕੋ ਜਗ ਅਟਲ ਦੀਨ ਦੁਨੀਆ ਦੇ ਮਾਲਿਕ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਤਨ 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 ਅਮਰ ਸ਼ਹੀਦ ਬ੍ਰਹਮ ਗਿਆਨੀ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਆਪ ਜੀਆਂ ਦੇ ਪਵਿੱਤਰ ਪਾਵਨ ਸਥਾਨ ਵਿਖੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹ ਮਹਾਰਾਜ ਆਪ ਜੀ ਦੇ ਮੁਬਾਰਕ ਚਰਨਾਂ ਕਮਨਾ ਪਾ ਸਰਦਾਸ ਬੇਨਤੀ ਜੋੜੀ ਦਾਤਾਰ ਪਿਤਾ ਜੀ ਆਪ ਜੀਆਂ ਦੀ ਪਵਿੱਤਰ ਪਾਵਨ ਹਾਜ਼ੂਰੀ ਅੰਦਰ ਸਰਬੱਤ ਦੇ ਭਲੇ ਦੀ ਦਾਤ ਲਈ ਅਰਦਾਸ ਬੇਨਤੀ ਸਤਿਗੁਰੂ ਮਿਹਰਾਂ ਕਰਨੀ ਆ ਦਰੋਂ ਕਰੋ ਸਰਬਤ ਸੰਤਾਂ ਦੇ ਸੇਂਸ ਤੇ ਮਿਹਰ ਪ੍ਰਿਆਹ ਖਰਾਕੀ ਸਰਬਤ ਸੰਤਾਂ ਦਾ ਭਲਾ ਕਰਦਾ ਦਰੋਂ ਕਰੋ ਸਿੱਖੀ ਸਦਕ ਪਰਉਸਾ ਨਾਮਦਾਨ ਬਖਸ਼ਣਾ ਜੀ ਸਰਬਤ ਸੰਤਾਂ ਨੂੰ ਸ਼ਰਧਾ ਭਾਵਨਾ ਦੇ ਨਾਲ ਬਾਣੀ ਪੜਨ ਦਾ ਸਮਮ ਕਰਨ ਦਾ ਦਰ ਕਰਦੀਆਂ ਸੱਚੇ ਪਾਤਸ਼ਾਹ ਜੀ ਹਾਜ਼ਰੀਆਂ ਭਰਨ ਬਲ ਉਦਮ ਉਤਸ਼ਾਹ ਚਾਹੋ ਬਖਸ਼ਨਾ ਗਰੀਨ ਅਨਵਾਜ ਕ੍ਰਿਪਾ ਕਰਨੀ ਦਰੋਂ ਕਰੋ ਸਰਬੱਤ ਸੰਤਾਂ ਦੇ ਘਰਾ ਪਰਿਵਾਰਾਂ ਵਿੱਚ ਆਪਸੀ ਪ੍ਰੇਮ ਪਿਆਰ ਦਾ ਖੁਸ਼ ਸ਼ਾਂਤੀ ਵਰਤੌਣੀ ਸ਼ਰੀਰਾਂ ਨੂੰ ਦੇਹੀਆਂ ਰੋਗ ਤਾਵਾਂ ਪੰਦਰੁਸਤੀਆਂ ਦੇ ਦਾਣ ਬਖਸ਼ਣੇ ਸਤਿਗੁਰੂ ਜੀ ਦਰੋਂ ਕਰੋ ਸਭਨਾ ਦੀ ਨੌਕਰੀ ਔਰ ਕਾਰੋਬਾਰਾਂ ਵਿੱਚ ਵਾਦੀ ਤਰਖੀਆਂ ਬਿਨ ਗੁਗਣੀ ਰਾਤ ਚੌਗਣੀ ਤਰਖੀ ਬਖਸ਼ਣੀ ਮਨਾਂ ਦੀਆਂ ਸ਼ੁਭ ਭਾਵਨਾਵਾਂ ਪੂਰਨ ਕਰਨੀਆਂ ਜੀ ਖਾਲਸਾ ਪੰਥ ਦੀ ਚੜ੍ਹਦੀ ਕਲਾ ਕਰਨੀ ਦਾ ਤਾਰ ਪਿਤਾ ਜੀ ਦਰੋਂ ਕਰੋ ਸਰਬਤ ਸੰਤਾਂ ਦਾ ਭਲਾ ਕਰਨਾ ਬੇਅੰਤ ਪੁਰਲਾਬੁ ਚਿਹਨੀਆਂ ਜੀ ਸਹੀ ਪਿਆਰੇ ਨੇ ਲੋਗ ਜਨਾ ਮਿਲੇ ਆਪ ਜੀ ਦਾ ਨਾਮ ਚ ਤੇ ਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੇ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਪਾਖ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਪਾਖ ਖਾਲਸਾ ਵਾਹਿਗੁਰੂ ਜੀ ਕੀ ਫਤਿਹ